ਧੀਆਂ ਘਰ ਦੀ ਰੌਣਕ ਹੁੰਦੀਆਂ ਨੇ। ਜਦੋਂ ਜਵਾਨ ਹੋ ਜਾਂਦੀਆਂ ਨੇ ਨਾ, ਤੇ ਉਦੋਂ ਮਾਂ ਪਿਓ ਦਾ ਧੀਆਂ ਨੂੰ ਘਰ ਵਿੱਚੋਂ ਤੋਰਨ ਨੂੰ ਜੀਅ ਨਹੀਂ ਕਰਦਾ ਹੁੰਦਾ। ਪੱਥਰ ਜਿਹਾ ਜਿਗਰਾ ਕਰਕੇ ਨਾ ਮਾਂ ਪਿਓ ਨੂੰ ਤੋਰਨੀ ਪੈਂਦੀ ਹੈ ਧੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਉਹ ਭੈਣਾਂ ਹੀ ਹੁੰਦੀਆਂ ਨੇ ਜਿਹੜੀਆਂ ਆਪਣੇ ਵੀਰਾਂ ਦੇ ਲਈ ਸੁੱਖਾਂ ਸੁੱਖਦੀਆਂ ਨੇ, ਹਰ ਖੁਸ਼ੀ ਮੰਗਦੀਆਂ ਨੇ। ਭੈਣਾਂ ਦਾ ਦਰਜਾ ਹੋਰ ਕੋਈ ਨਹੀਂ ਲੈ ਸਕਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਦੋਂ ਵੀਰ ਵਿਦੇਸ਼ ਵਿੱਚ ਜਾਣ ਲੱਗਦਾ ਨਾ, ਤਾਂ ਆਪਣੇ ਪਰਿਵਾਰ ਨੂੰ ਦੇਖ ਕੇ ਬਹੁਤ ਜ਼ਿਆਦਾ ਭਾਵੁਕ ਹੋ ਜਾਂਦਾ। ਇਸ ਮਾਂ ਦਾ ਹੌਸਲਾ ਦੇਖੋ ਬਈ, ਆਪਣੇ ਪੁੱਤ ਨੂੰ ਦੇਖੋ ਕਿਵੇਂ ਦਲੇਰੀ ਦੇ ਰਹੀ ਹੈ ਵੀ ਪੁੱਤ ਹੌਸਲਾ ਰੱਖ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਵੀਰ ਨੂੰ ਨਾ ਪਤਾ ਹੁੰਦਾ ਵੀ ਅੱਜ ਭੈਣ ਨੇ ਤੁਰ ਜਾਣਾ ਤੇ ਭਾਵੁਕ ਹੋ ਕੇ ਨਾ ਅੰਦਰੋਂ ਅੰਦਰ ਹੀ ਰੋਣ ਲੱਗ ਜਾਂਦਾ। ਇਹਨੂੰ ਕਹਿੰਦੇ ਆ ਬਈ ਭੈਣ ਭਰਾਵਾਂ ਦਾ ਪਿਆਰ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਬੜੇ ਸਮੇਂ ਬਾਅਦ ਜਦੋਂ ਆਪਣੀ ਭੈਣ ਦਾ ਪਤਾ ਲੈਣ ਜਾਂਦਾ ਨਾ ਵੀਰ, ਤਾਂ ਭੈਣ ਦੀ ਰੂਹ ਖੁਸ਼ ਹੋ ਜਾਂਦੀ ਆ ਆਪਣੇ ਵੀਰ ਨੂੰ ਦੇਖ ਕੇ। ਸੱਚੀ ਯਾਰ, ਭੈਣਾਂ ਵੀ ਆਪਣੇ ਭਰਾਵਾਂ ਦਾ ਰਾਹ ਤੱਕਦੀਆਂ ਹੁੰਦੀਆਂ ਨੇ। ਪੇਕਿਆਂ ਵੱਲੋਂ ਸੁੱਖ ਦਾ ਸੁਨੇਹਾ ਲੈ ਕੇ ਆਊ ਵੀਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।